ਅੱਜ ਸਵੇਰੇ ਮਨੋਰੰਜਨ ਕਾਲੀਆ ਸਾਹਿਬ, ਜੋ ਸਾਡੇ ਨਾਲ ਸਾਡੇ ਕੈਬਨਿਟ ਦੇ ਕਲੀਗ ਸਨ ਔਰ ਬੜੇ ਸਤਿਕਾਰਯੋਗ ਔਰ ਬੜੇ ਹੀ ਨਫੀਸ ਸੁਲਝੇ ਇਨਸਾਨ ਨੇ, ਭਾਜਪਾ ਦੇ ਸੀਨੀਅਰ ਆਗੂ ਨੇ, ਉਹਨਾਂ ਦੇ ਘਰ 'ਚ ਕੱਲ ਦੇਰ ਰਾਤ ਜੋ ਬੰਬ ਬਲਾਸਟ ਹੋਇਆ, ਜਿੱਥੇ ਸਭ ਤੋਂ ਪਹਿਲਾਂ ਮੈਂ ਇਸ ਇਨਸੀਡੈਂਟ ਨੂੰ ਕੰਡੈਮ ਕਰਦਾ, ਪਰਮਾਤਮਾ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਕਿਸੇ ਦਾ ਵੀ ਜਾਨੀ ਮਾਲੀ ਨੁਕਸਾਨ ਇਹਦੇ 'ਚ ਨਹੀਂ ਹੋਇਆ। ਮੇਰੀ ਆਪ ਸਵੇਰੇ 8 ਵਜੇ ਮਨੋਰੰਜਨ ਕਾਲੀਆ ਸਾਹਿਬ ਨਾਲ ਗੱਲ ਹੋਈ ਔਰ ਉਹਨਾਂ ਨਾਲ ਜਦ ਮੈਂ ਗੱਲ ਕਰ ਰਿਹਾ ਸੀ, ਉਹਨਾਂ ਨੇ ਸਾਰੀ ਇਹ ਗੱਲ ਦੱਸੀ ਕਿ ਕਿਵੇਂ ਇਹ ਸਾਰਾ ਬਲਾਸਟ ਹੋਇਆ ਔਰ ਕਹਿ ਰਹੇ ਸੀ ਕਿ ਉਹ ਬਾਰ-ਬਾਰ ਜਦ ਇਹ ਬਲਾਸਟ ਹੁੰਦਾ, ਕਹਿੰਦੇ ਇਹਦਾ ਖੜਕਾ ਇੰਨਾ ਜ਼ੋਰਦਾਰ ਸੀ ਔਰ ਇਹਦਾ ਐਡਾ ਵੱਡਾ ਨੁਕਸਾਨ ਸੀ ਕਿ ਜਿੱਥੇ ਘਰ ਨੂੰ ਨੁਕਸਾਨ ਪਹੁੰਚਿਆ, ਗੱਡੀ ਉਹਨਾਂ ਦੀ ਖਲੋਤੀ ਸੀ, ਉਹਦੇ ਸ਼ੀਸ਼ੇ ਟੁੱਟ ਗਏ, ਦਫ਼ਤਰ ਦੇ ਸ਼ੀਸ਼ੇ ਟੁੱਟ ਗਏ, ਬਹੁਤ ਨੁਕਸਾਨ ਹੋਇਆ ਘਰ ਦਾ। ਉੱਥੇ ਹੀ ਉਹਦੀ ਆਵਾਜ਼ ਇੰਨੀ ਸੀ ਕਿ ਗਲੀ 'ਚ ਲਗਭਗ ਸਾਰੀ ਗਲੀ ਵਾਲੇ ਨਿਕਲ ਕੇ ਬਾਹਰ ਆ ਗਏ। ਔਰ ਜੋ ਉੱਥੋਂ ਦੇ ਕਮਿਸ਼ਨਰ ਸਾਹਿਬ ਨੇ, ਜਦੋਂ ਉਹਨਾਂ ਦੇ ਗਨਮੈਨ ਆਏ, ਕਹਿੰਦੇ ਸਾਨੂੰ ਵੀ ਇਹਦੀ ਆਵਾਜ਼ ਸੁਣੀ ਆ, ਉਹਨਾਂ ਦੇ ਗਨਮੈਨ ਜੋ ਦੱਸਦੇ ਸੀ, ਜੋ ਮਨੋਰੰਜਨ ਕਾਲੀਆ ਸਾਹਿਬ ਨੇ ਮੈਨੂੰ ਦੱਸਿਆ। ਮਗਰ ਹੈਰਾਨਗੀ ਦੀ ਗੱਲ ਇਹ ਹੈ ਕਿ ਉਹਨਾਂ ਦੇ ਘਰ ਤੋਂ ਮੈਨੂੰ ਲੱਗਦਾ 50 ਜਾਂ 100 ਮੀਟਰ ਦੇ ਘੇਰੇ ਦੇ ਅੰਦਰ ਅੰਦਰ ਥਾਣਾ ਸੀ। ਉਹ ਥਾਣੇ 'ਚ ਉਹ ਬਾਰ-ਬਾਰ ਫੋਨ ਕਰਦੇ ਰਹੇ ਤੇ ਕੋਈ ਨਹੀਂ ਆਇਆ। ਅਖੀਰ 'ਚ ਉਹਨਾਂ ਨੇ ਆਪਦਾ, ਉਹਨਾਂ ਦੇ ਨਾਲ ਇੱਕ ਮੁਲਾਜ਼ਮ ਤੈਨਾਤ ਸੀ, ਉਹਨੂੰ ਭੇਜਿਆ ਤੇ ਫਿਰ ਉਹ ਆਏ ਥਾਣੇ ਵਾਲੇ। ਮਗਰ ਪੰਜਾਬ ਦੇ ਅੱਜ ਹਾਲਾਤ ਕੀ ਬਣ ਗਏ ਹੈ? ਪਹਿਲਾਂ ਬਾਰਡਰ ਏਰੀਆ ਜਿਹੜਾ ਇੰਡੋ ਪਾਕ ਬਾਰਡਰ ਦਾ, ਪਾਕਿਸਤਾਨ ਦੇ ਸਰਹੱਦ ਨਾਲ ਲੱਗਦਾ ਹੋਇਆ ਪੰਜਾਬ ਦਾ ਜੋ ਹਿੱਸਾ, ਅੰਮ੍ਰਿਤਸਰ ਸਾਹਿਬ ਦਾ ਜ਼ਿਲ੍ਹਾ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਪਹਿਲਾਂ ਇਹ ਸਾਰੇ ਬਲਾਸਟ ਇੱਧਰ ਹੋ ਰਹੇ ਸੀ। ਫਿਰ ਇਹ ਅੱਜ ਇੱਕ ਲੀਡਰ ਨੂੰ ਜਲੰਧਰ ਜਾ ਕੇ ਟਾਰਗੇਟ ਕੀਤਾ ਔਰ ਇਹ ਥਰਡ ਇਨਸੀਡੈਂਟ ਹੈ ਜੀ। ਮੈਂ ਬਾਰ-ਬਾਰ ਕਹਿ ਰਿਹਾ ਕਿ ਹਿੰਦੂ ਸਿੱਖ ਏਕਤਾ ਨੂੰ ਲਾਂਭੂ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੁੱਖ ਮੰਤਰੀ ਸਾਹਿਬ ਸੁੱਤੇ ਨੇ, ਉਹਨਾਂ ਨੂੰ ਸਮਝ ਨਹੀਂ ਆ ਰਹੀ ਇਹ law and order out of control ਹੈ। ਔਰ ਉਹਦਾ ਕਾਰਨ ਹੈ ਕਿਉਂਕਿ ਅਫਸਰ ਸਾਹਿਬਾਨਾਂ ਦੀ ਨਿੱਤ ਬਦਲੀਆਂ, ਅਫਸਰ ਸਾਹਿਬਾਨਾਂ ਨੂੰ ਇੰਡੀਪੈਂਡੈਂਸ ਹੀ ਨਹੀਂ ਦਿੱਤੀ ਜਾ ਰਹੀ ਕੰਮ ਕਰਨ ਦੀ। ਸਿਆਸੀ ਦਖਲ ਇਸ ਕਿਸਮ ਦਾ ਹੋ ਗਿਆ ਕਿ ਲਿਟਰਲੀ ਲਾਅ ਐਂਡ ਆਰਡਰ ਅਫਸਰ ਦਾ ਤਾਂ ਨਾਂ ਦਾ ਬੈਠਿਆ ਉੱਥੇ ਮੌਕੇ ਦੇ, ਚਾਹੇ ਉਹ ਕਮਿਸ਼ਨਰ ਪੁਲਿਸ ਨੇ, ਚਾਹੇ ਉਹ ਹੋਰ ਆਲਾ ਅਫਸਰ ਨੇ, ਐਸਐਸਪੀ ਸਾਹਿਬਾਨ ਨੇ। ਫੈਸਲਾ ਤਾਂ ਸਾਰਾ ਕੁਝ ਸੀਐਮ ਹਾਊਸ ਹੋ ਰਿਹਾ ਜਾਂ ਜਿਹੜੇ ਦਿੱਲੀ 'ਚ ਬੈਠੇ ਇਹਨਾਂ ਦੇ ਆਕਾ ਉਹ ਕਰ ਰਿਹਾ। ਔਰ ਇਹੀ ਕਾਰਨ ਹੈ ਕਿ ਨੋ ਫ੍ਰੀ ਹੈਂਡ, ਔਰ ਜਦੋਂ ਫ੍ਰੀ ਹੈਂਡ ਕੋਈ ਨਹੀਂ, ਕੋਈ ਇੰਡੀਪੈਂਡੈਂਸ ਨਹੀਂ, ਲਾਅ ਐਂਡ ਆਰਡਰ the enforcement ਨਹੀਂ, everything is being used politically. ਸੋ ਜਿੱਥੇ ਮੈਂ ਫੇਰ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਕਿ ਮਨੋਰੰਜਨ ਕਾਲੀਆ ਸਾਹਿਬ ਉਸ ਵੇਲੇ ਘਰ 'ਚ ਸੀ, ਜਿੱਥੇ ਉਹਨਾਂ ਦੀ ਜਾਨ ਨੂੰ ਮਾਲੀ ਨੁਕਸਾਨ ਕੋਈ ਨਹੀਂ ਹੋਇਆ, ਬਚਾਅ ਰਹਿ ਗਿਆ, ਹੋਰ ਜੀਆਂ ਦਾ ਬਚਾਅ ਰਹਿ ਗਿਆ। ਉੱਥੇ ਹੀ ਮੈਂ ਕਹੂੰਗਾ it's a wake up call. ਦੇਖੋ ਜੋ ਪੰਜਾਬ ਦੇ ਹਾਲਾਤ ਬਣ ਰਹੇ ਆ, ਥੋੜੇ ਦਿਨ ਪਹਿਲਾਂ ਹੀ ਇੱਕ ਠਾਕੁਰ ਦੁਆਰਾ ਮੰਦਿਰ ਹੈ, ਉਹਨੂੰ ਟਾਰਗੇਟ ਕੀਤਾ ਗਿਆ, ਗ੍ਰਨੇਡ ਸਿੱਟਿਆ ਗਿਆ ਔਰ ਪਹਿਲਾਂ ਡਿਨਾਈ ਕੀਤਾ ਗਿਆ, ਫਿਰ ਮੰਨਿਆ ਗਿਆ। ਇਸੇ ਤਰ੍ਹਾਂ ਜੈਂਤੀਪੁਰ ਤੋਂ ਸਾਡੇ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਬਿਜ਼ਨਸ ਦੇ ਸੰਬੰਧ ਦੇ ਨਾਲ ਲੋਕ ਨੇ, ਜੈਂਤੀਪੁਰ ਪਰਿਵਾਰ, ਉਹਨਾਂ ਨੂੰ ਟਾਰਗੇਟ ਕੀਤਾ ਗਿਆ ਕਿਉਂਕਿ ਉਹ ਫਿਰ ਹਿੰਦੂ ਭਾਈਚਾਰੇ ਨਾਲ ਸਨ। ਹੁਣ ਫੇਰ ਸਾਡੇ ਸਤਿਕਾਰਯੋਗ ਮਨੋਰੰਜਨ ਕਾਲੀਆ ਜੀ, ਜਿਹੜੇ ਬਹੁਤ ਵੱਡੇ ਮਦਈ ਨੇ ਹਿੰਦੂ ਸਿੱਖ ਏਕਤਾ ਦੇ, ਉਹਨਾਂ ਨੂੰ ਟਾਰਗੇਟ ਕੀਤਾ ਗਿਆ। All is not well. ਔਰ ਚੀਫ ਮਿਨਿਸਟਰ ਸਾਹਿਬ ਔਰ ਉਹਨਾਂ ਦੀ ਪੁਲਿਸ, ਮੈਂ ਸਮਝਦਾ ਕਿ ਬਹੁਤ ਵੱਡਾ ਫੇਲੀਅਰ ਹੋਇਆ। ਮੈਂ ਉਹਨਾਂ ਨੂੰ ਪੁੱਛਿਆ ਕਿ ਤੁਹਾਡੀ ਸਿਕਿਉਰਿਟੀ ਕਿਵੇਂ ਹੈ? ਕਹਿੰਦੇ ਸਿਕਿਉਰਿਟੀ ਕੀ ਹੈ, ਰੋਜ਼ ਕਹਿੰਦਾ ਮੈਨੂੰ ਸਾਲ ਬਾਅਦ ਇੱਕ ਵਾਰੀ ਪੁੱਛ ਲੈਂਦੇ ਆ ਤੇ ਮੈਂ ਉਹਨਾਂ ਨੂੰ ਕਹਿ ਦੇਣਾ ਭਾਈ ਤੁਸੀਂ ਦੇਖਣਾ। ਉਹਨਾਂ ਦੀ ਵੀ ਸਿਕਿਉਰਿਟੀ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ, ਜਦਕਿ ਇਹ ਬਾਰ-ਬਾਰ ਆ ਰਿਹਾ ਸੀਗਾ ਕਿ ਇਸ ਤਰ੍ਹਾਂ ਟਾਰਗੇਟ ਕੀਤਾ ਜਾ ਸਕਦਾ। ਮੇਰੀ ਪੁਰਾਣੀ ਵੀਡੀਓ ਵੀ ਕੱਢ ਲਿਓ, ਮੈਂ ਵੀ ਇਹ ਗੱਲ ਕਹੀ ਸੀ ਕਿ ਆਉਣ ਵਾਲੇ ਸਮੇਂ 'ਚ ਕਿਸੇ ਵੱਡੇ ਲੀਡਰ ਦਾ ਨੁਕਸਾਨ ਹੋ ਸਕਦਾ ਔਰ ਤੁਹਾਡੇ ਸਾਹਮਣੇ। ਔਰ ਮੈਂ ਲੇਟੈਸਟ ਜਿਹੜੀ ਵੀਡੀਓ ਹੈ ਉਹ ਤੁਹਾਡੇ ਸਮਕਸ਼ ਰੱਖਣ ਲੱਗਿਆ ਕਿ ਤੁਹਾਨੂੰ ਸਮਝ ਆਵੇ ਕਿ ਦਲੇਰੀ ਵੇਖੋ ਕੀ ਚੱਲ ਰਹੀ ਆ। ਇਹ ਈ ਰਿਕਸ਼ਾ ਜਿਹਨੇ ਕੀਤਾ, ਤੁਸੀਂ ਹਾਲ ਵੇਖੋ ਕੀ ਹੁੰਦਾ ਇੱਥੇ। ਆਹ ਗ੍ਰਨੇਡ ਡਿੱਗਿਆ ਆ ਕੇ ਜੀ, ਇਹ ਹੁਣ ਬਲਾਸਟ ਹੋ, ਉਹ ਬਲਾਸਟ ਹੋਇਆ ਜੀ। ਆ ਫਿਰ ਬਲਾਸਟ ਦਾ ਇੱਕ ਹੋਰ ਐਂਗਲ ਹੈ ਜੀ। ਇਹ ਤਾਂ ਲੱਕੀਲੀ ਉਹਨਾਂ ਦੇ CCTV ਕੈਮਰੇ ਚੱਲ ਰਹੇ ਸੀ, ਉਹਨਾਂ ਨੇ ਸ਼ੇਅਰ ਕੀਤੀ ਆ। ਇੱਕ ਹੋਰ ਐਂਗਲ ਹੈ। ਆ ਨੁਕਸਾਨ ਵੇਖੋ ਜੀ ਸਾਰਾ। ਆ ਉਹਨਾਂ ਦੀ ਗੱਡੀ ਜਿਹੜੀ ਘਰ ਦੇ ਅੰਦਰ ਖੜੀ ਸੀ।
ਸੋ ਇਹ ਕਾਫੀ ਜੋ ਨੁਕਸਾਨ ਦੀ ਇਹ ਤਸਵੀਰਾਂ ਤੁਹਾਡੇ ਸਾਹਮਣੇ ਆ ਰਹੀਆਂ, ਮਗਰ ਮੈਂ ਅੱਜ ਫੇਰ ਕਹਿਣਾ, stop politicising the issue. ਇਹ ਬਾਰਡਰ ਸਟੇਟ ਹੈ, ਲਾਅ ਐਂਡ ਆਰਡਰ ਦਾ ਹਮੇਸ਼ਾ ਹੀ ਇੱਥੇ ਬੜਾ ਵੱਡਾ ਮੁੱਦਾ ਰਿਹਾ ਹੈ ਔਰ chief minister Sahib as home minister ਬਹੁਤ ਬੁਰੀ ਤਰ੍ਹਾਂ ਫੇਲ ਹੋ ਰਹੇ ਹੈ, ਕਿਉਂਕਿ ਇਹ 15ਵਾਂ 16ਵਾਂ ਬੰਬ ਬਲਾਸਟ ਹੈ। ਕੱਲ ਵੀ ਹੋਇਆ ਸੀ, ਪਰਸੋਂ ਵੀ ਹੋਇਆ ਸੀ, ਉਸ ਤੋਂ ਇੱਕ ਦਿਨ ਛੱਡ ਕੇ ਵੀ ਹੋਇਆ ਸੀ। ਕੋਈ ਦਿਨ ਇਹ ਜਿਹਾ ਨਹੀਂ ਜਾ ਰਿਹਾ ਜਦੋਂ ਪੰਜਾਬ 'ਚ ਬੰਬ ਬਲਾਸਟ ਨਹੀਂ ਹੋ ਰਹੇ। ਸੋ ਗੁਰੂ ਕਿਰਪਾ ਕਰਨ ਕਿ ਸਾਰਿਆਂ ਦੀ ਹਿਫਾਜ਼ਤ, ਸਾਰਿਆਂ ਦੀ ਸੇਫਟੀ ਬਣੀ ਰਵੇ ਐਂਡ ਕਾਲੀਆ ਸਾਹਿਬ ਔਰ ਉਹਨਾਂ ਦਾ ਪਰਿਵਾਰ ਸਾਰੇ ਠੀਕ ਨੇ। ਇਹ ਬਹੁਤ ਬਹੁਤ ਪ੍ਰਮਾਤਮਾ ਦਾ ਮੈਂ